ਠੀਕ ਹੈ ਜੀ। ਇੰਨਾ ਖਾਸ ਤਾਂ ਹੈ ਨਹੀਂ ਵੀ ਚਲੋ ਚਲੋ ਰੌਣਕ ਮੇਲਾ ਸੋਹਣਾ ਲੱਗ ਜਾਂਦਾ ਫਿਰ ਵੀ। ਉਹ ਦਿਖਾਵਾਂਗੇ ਤੁਹਾਨੂੰ। ਸੋ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਠੀਕ ਠਾਕ ਹੋ ਸਾਰੇ? ਤੇ ਅੱਜ ਆਪਣਾ ਮਸੂਰੀ ਦਾ ਦੂਜਾ ਦਿਨ। ਅੱਜ ਮੈਂ ਕਿਹਾ ਵੀ ਚੱਲ ਜਾਣਾ ਤਾਂ ਕਿਸੇ ਪਾਸੇ ਹੈ ਨਹੀਂ ਗਾ, ਸ਼ਾਮ ਨੂੰ ਮਾਲ ਰੋਡ 'ਤੇ ਜਾਵਾਂਗੇ। ਮੈਂ ਕਿਹਾ ਚੱਲ ਦੋ ਚਾਰ ਗੱਲਾਂ ਕਰ ਲਈਏ ਤੁਹਾਡੇ ਨਾਲ। ਤੇ ਮੈਂ ਯਾਰ ਆਪਣੇ ਕਹਿੰਦੇ ਲੁਧਿਆਣੇ ਦੇ ਵਿੱਚ ਵੀ ਟੈਂਪਰੇਚਰ ਬਹੁਤ ਜਲਦੀ ਤੋਂ ਜਲਦੀ ਵੱਧ ਰਿਹਾ ਵਾ, ਗਰਮੀ ਬਹੁਤ ਪੈ ਰਹੀ ਆ। ਤੇ ਯਾਰ ਵੀਡੀਓ ਵੀ ਦੇਖਦਾ ਮੈਂ ਇੰਸਟਾਗ੍ਰਾਮ 'ਤੇ ਵੀ ਪੇੜ ਲਾਓ, ਪੇੜ ਲਾਓ, ਦਰਖਤ ਲਾਓ, ਹੈ ਨਾ। ਸਹੀ ਆ ਯਾਰ, ਦਰਖਤ ਲਾਉਣੇ ਚਾਹੀਦੇ ਵੱਧ ਤੋਂ ਵੱਧ, ਏਸੀਆਂ ਦਾ ਖਹਿੜਾ ਛੱਡ ਦਿਓ। ਹੁਣ ਤਾਂ ਇੱਕ ਘਰ ਦੇ ਵਿੱਚ ਨਾ ਨਾ ਕਰਕੇ ਵੀ ਚਾਰ ਤੋਂ ਪੰਜ ਏਸੀ ਪੱਕੇ ਹੀ ਨੇ। ਮਿਡਲ ਕਲਾਸ ਵਾਲੇ ਬੰਦੇ ਦੇ ਵੀ ਇੱਕ ਦੋ ਏਸੀ ਪੱਕੇ ਲੱਗੇ ਹੁੰਦੇ ਨੇ, ਠੀਕ ਹੈ ਜੀ। ਤੇ ਯਾਰ ਉਹੀ ਜੇ ਆਪਾਂ ਪੇੜ ਲਾਈਏ, ਦਰਖਤ ਲਾਈਏ ਆਪਾਂ, ਹੁਣ ਇੱਥੇ ਮਸੂਰੀ 'ਚ ਜਿੰਨੇ ਵੀ, ਚਲੋ ਹਿਮਾਚਲ ਹੋ ਗਿਆ, uttarakhand, ਮਸੂਰੀ ਜੋ ਵੀ ਆ, ਠੀਕ ਹੈ, ਸ਼ਿਮਲਾ ਸ਼ੁਮਲਾ, ਮਨਾਲੀ, ਦਰਖਤਾਂ ਕਰਕੇ ਮਸ਼ਹੂਰ ਨੇ, ਪੇੜ ਬਹੁਤ ਨੇ, ਠੰਡ ਬਹੁਤ, ਇਸੇ ਲਈ ਮੌਸਮ ਠੰਡਾ ਰਹਿੰਦਾ ਹਮੇਸ਼ਾ। ਆਹ ਦੇਖੋ, ਹੁਣ ਮੈਂ ਇੱਥੇ ਬੈਠਾ ਵਾਂ। ਆਹ ਦੇਖੋ, ਹੁਣ ਮੈਂ ਆਹ ਅਖਰੋਟ ਦਾ ਦਰਖਤ ਆ ਇਹ, ਇੱਥੇ ਅਖਰੋਟ ਲੱਗੇ ਹੋਏ ਛੋਟੇ ਛੋਟੇ, ਤੇ ਇੱਥੇ ਬੈਠਾ ਮੈਂ, ਠੰਡੀ ਹਵਾ ਆ ਰਹੀ ਆ, ਐਨ ਨਜ਼ਾਰਾ ਪੂਰਾ। ਦੇਖੋ ਸਾਰੇ ਪਾਸੇ ਹਰਿਆਲੀ, ਠੀਕ ਹੈ ਜੀ। ਬਾਕੀ ਚਲੋ ਗਏ ਤਾਂ ਸਾਰੇ ਹੀ ਹੋਣਗੇ ਤਕਰੀਬਨ, ਠੀਕ ਹੈ ਨਾ, ਕੋਈ ਪਹਾੜੀ ਏਰੀਏ 'ਚ ਸਾਰੇ ਹੀ ਜਾਂਦੇ ਨੇ ਤੇ ਉਹਨਾਂ ਨੂੰ ਵੀ ਪਤਾ ਵੀ ਹਰਿਆਲੀ ਹਰਿਆਲੀ ਹੁੰਦੀ ਆ। ਤੇ ਸੋ ਇਸ ਲਈ ਮੈਂ ਕਹਿੰਦਾ ਵਾਂ ਵੀ ਆਪਾਂ ਪੰਜਾਬ ਨੂੰ ਬਚਾਈਏ ਇਸ ਤੋਂ ਪਹਿਲਾਂ ਕਿ 50 ਡਿਗਰੀ ਪਹੁੰਚੇ, ਠੀਕ ਆ, 50 ਤੋਂ ਪਲੱਸ ਵੀ ਹੋ ਸਕਦਾ ਵਾ। ਯਾਰ ਦਰਖਤ ਲਾਓ, ਵੱਧ ਤੋਂ ਵੱਧ ਪੇੜ ਲਾਓ ਤੇ ਪ੍ਰਦੂਸ਼ਣ ਪੋਲਿਊਸ਼ਨ ਨੂੰ ਘਟਾਓ ਜਿੰਨਾ ਹੋ ਸਕਦਾ ਵਾ, ਗਰਮੀ ਤੋਂ ਬਚੋ, ਠੀਕ ਹੈ ਜੀ। ਤੇ ਆਹ ਤੁਸੀਂ ਵਿਊ ਚੈੱਕ ਕਰੋ ਹੁਣ ਫਿਰ, ਵਿਊ ਦੇਖੋ, ਨਜ਼ਾਰਾ ਪੂਰਾ। ਜ਼ੂਮ ਕਰਦਾ, ਖਲੋ ਜਾ ਇੱਕ ਮਿੰਟ। ਇਹ ਦੇਖੋ ਨਜ਼ਾਰਾ। ਸੋ ਇਸ ਲਈ ਮਿੱਤਰੋ, ਮੇਰਾ ਭਰਾ, ਵੱਧ ਤੋਂ ਵੱਧ ਲਾਓ ਦਰਖਤ, ਠੀਕ ਹੈ ਜੀ, ਪੰਜਾਬ ਨੂੰ ਬਚਾਓ। ਤੇ ਇੱਥੇ ਦਾ ਮੌਸਮ ਬਹੁਤ ਘੈਂਟ ਆ ਯਾਰ, ਠੰਡਾ ਮੌਸਮ ਪੂਰਾ, ਐਨ ਨਜ਼ਾਰੇ ਫੁੱਲ। ਜੀ ਮਿੱਤਰੋ, ਆਪਾਂ ਸ਼ਾਮ ਨੂੰ ਮਾਰਾਂਗੇ ਗੇੜਾ ਮਾਲ ਰੋਡ ਤੇ। ਮਾਲ ਰੋਡ ਤੇ ਲਵਾਂਗੇ ਨਜ਼ਾਰੇ, ਨਾਲੇ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਇੰਨਾ ਖਾਸ ਤਾਂ ਹੈ ਨਹੀਂ ਵੀ ਚਲੋ ਚਲੋ ਰੌਣਕ ਮੇਲਾ ਸੋਹਣਾ ਲੱਗ ਜਾਂਦਾ ਫਿਰ ਵੀ, ਉਹ ਦਿਖਾਵਾਂਗੇ ਤੁਹਾਨੂੰ। ਤੇ ਮੇਰਾ ਭਰਾ ਯਾਰ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਠੀਕ ਹੈ ਜੀ, ਸ਼ੇਅਰ ਕਰ ਦਿਓ। ਕਰੋ ਚੈੱਕ ਫਿਰ, ਆਹ ਦਰਖਤ ਆ ਯਾਰ ਅਖਰੋਟ ਦਾ, ਤੇ ਆਹ ਲੱਗਿਆ ਇੱਧਰ ਆਲੂ ਬੁਖਾਰੇ ਦਾ। ਆ ਮੈਂ ਹੁਣੇ ਇੱਕ ਤੋੜ ਕੇ ਲਿਆਇਆ ਇੱਕ। ਨਜ਼ਾਰਾ ਆ ਯਾਰ।
ਉਹ ਚੱਲੇ ਗੱਭਰੂ ਦਾ ਨਾਂ ਲਾਣਾ ਲਾਣਾ। ਹੁਣ ਉਸਤਾਦ ਅਗਲਾ ਟ੍ਰਿਪ ਅਸੀਂ ਲਾਵਾਂਗੇ ਹੇਮਕੁੰਟ ਸਾਹਿਬ ਦਾ। ਹੇਮਕੁੰਟ ਸਾਹਿਬ ਜਾਵਾਂਗੇ ਹੁਣ, ਉੱਥੇ ਲਾਵਾਂਗੇ ਫਿਰ ਨਜ਼ਾਰੇ ਫੁੱਲ ਬਟਾ ਫੁੱਲ ਐ, ਨਾਲੇ ਕਰਾਂਗੇ ਦਰਸ਼ਨ ਬਾਬਾ ਜੀ ਦੇ। ਤੇ ਹੁਣ ਖਾਈਏ ਰੋਟੀ ਰੂਟੀ, ਫਿਰ ਖਾਂਦੇ ਹਾਂ, ਦੇਖਦੇ ਹਾਂ ਫਿਰ ਅੱਗੇ, ਫਿਰ ਦਿਖਾਉਂਦੇ ਹਾਂ ਤੁਹਾਨੂੰ, ਠੀਕ ਹੈ ਜੀ। ਮਿੱਤਰੋ ਕਰੋ ਚੈੱਕ ਫਿਰ ਵਿਊ ਹੈ। ਉਹ ਉੱਥੋਂ ਦਾ ਬੰਦਾ ਥੱਲੋਂ, ਉਹ ਉੱਥੋਂ, ਇਹ ਉਹ ਉੱਥੋਂ ਦਾ ਬੰਦਾ, ਉੱਥੋਂ ਚੜ੍ਹਦੇ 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 ਉੱਤੇ ਆਦੇ ਇੱਥੇ ਆ ਕੇ ਫਿਰ ਇੱਥੋਂ ਚੜ੍ਹਾਈ ਸ਼ੁਰੂ ਹੁੰਦੀ ਦੁਬਾਰਾ। ਜ਼ਿਆਦਾ ਉੱਚਾ ਤਾਂ ਨਹੀਂ, 6000 ਫੁੱਟ 'ਤੇ ਹੈ ਨਾ। ਨਜ਼ਾਰਾ ਤਾਂ ਲੱਦਾਖ ਦਾ ਉਸਤਾਦ, ਉੱਥੇ ਪਤਾ ਲੱਗਦਾ ਵੀ ਹਾਂ ਉਚਾਈ ਹੈ। ਇੱਥੇ ਤਾਂ ਕੁਛ ਨਹੀਂ ਹੈਗਾ, ਇੰਨਾ ਖਾਸ ਨਹੀਂ ਹੈ ਇੰਨਾ। ਦੇਖੋ ਮਿੱਤਰੋ, ਬਾਂਦਰ ਨਾ ਕਦੋਂ ਦਾ ਪੰਗੇ ਲੈ ਰਿਹਾ ਇੱਕ ਨਾ ਦੂਜੇ ਬਾਂਦਰ ਨਾਲ, ਤੇ ਮੈਂ ਉਹਨੂੰ ਇਸ਼ਾਰਾ ਮਾਰਿਆ ਵੀ ਆਇਆ, ਤੇ ਉਹਨੇ ਹੱਥ ਮਾਰਿਆ ਮੈਨੂੰ ਵੀ ਆਨਾ ਵਾ। ਹੁਣ ਦੇਖਦੇ ਆ ਆਉਂਦਾ ਕਿ ਨਹੀਂ ਆਉਂਦਾ। ਪਤਾ ਨਹੀਂ ਕਿੱਥੇ ਵੜ ਗਿਆ। ਹੋ ਰਿਹਾ ਉਹ ਆ ਬੰਦਾ ਆ ਗਿਆ, ਆ ਗਿਆ ਸਾਲਾ, ਕਿਤੇ ਦੰਦੀ ਦੁੰਦੀ ਨਾ ਵੱਢ ਲਈ। ਇੰਨਾ ਖਾਸ ਜਿਹਾ ਯਾਰ ਉਹ ਨਹੀਂ ਹੈਗਾ ਕੰਮ, ਗੱਲਬਾਤ ਜੀ ਨਹੀਂ ਹੈਗੀ ਇੰਨੀ ਖਾਸ, ਰੌਣਕ ਮੇਲਾ ਘੱਟ ਆ। ਆਪਾਂ ਆ ਗਏ ਆ ਜੇਪੀ ਰਿਸੋਰਟ 'ਚ, ਤੇ ਇੱਥੇ ਦੇਖੋ ਤੁਸੀਂ ਮਾਹੌਲ ਚਾਲ ਕਿੱਦਾਂ ਦਾ ਹੈ, ਵਧੀਆ ਬਣਾਇਆ ਹੋਇਆ। ਦੇਖੋ ਮਸੂਰੀ ਫਿਰ ਸਾਰਾ ਕਿਵੇਂ ਜਗਮਗ ਜਗਮਗ ਕਰਦਾ। ਚੱਲ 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 ਚੱਲ, ਬਸ ਲੱਗ ਗਈ। ਓਕੇ, ਇੱਥੇ ਗੱਡੀ ਲੱਗ ਚੁੱਕੀ ਹੈ ਮਿੱਤਰੋ, ਤੇ ਹੁਣ ਆਪਾਂ ਚੱਲੀਏ ਫਿਰ ਕਿਸੇ ਪਾਸੇ, ਕੱਢੀਏ ਗੇੜਾ ਗੂੜਾ ਜਾ ਕੇ, ਫਿਰ ਮਿਲਦੇ ਆਂਗੇ ਤੁਹਾਨੂੰ। ਠੀਕ ਆ ਮਿੱਤਰੋ, ਮਿਲਦੇ ਆ ਫਿਰ ਕੱਲ ਸਵੇਰੇ। ਸਵੇਰੇ ਕਰਾਂਗੇ ਵਲੌਗ ਸਟਾਰਟ।